ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹੋਰ ਸੁਣਾਓ ਜੀ, ਕੀ ਹਾਲ ਚਾਲ ਹੈ? ਮੈਂ ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਵਾਹਿਗੁਰੂ ਜੀ ਦਾ ਲੱਖ ਲੱਖ ਸ਼ੁਕਰ ਹੈ, ਮੈਂ ਵੀ ਠੀਕ ਠਾਕ ਹਾਂ। ਤੇ ਅੱਜ ਮੈਂ ਜੀ ਇੱਕ ਨੁਸਖਾ ਤਿਆਰ ਕਰ ਰਹੀ ਹਾਂ। ਇਹ ਨੁਸਖਾ ਹੈਗਾ ਆਪਣੀ ਅੱਖਾਂ ਦੇ ਲਈ। ਇਹਦਾ ਇਸਤੇਮਾਲ ਕਰਨ ਨਾਲ ਹੌਲੀ ਹੌਲੀ ਜਿਹੜੀ ਕਿ ਆਪਣੀ ਅੱਖਾਂ ਦੀ ਰੌਸ਼ਨੀ ਵਧਣੀ ਸਟਾਰਟ ਹੋ ਜਾਂਦੀ ਹੈ। ਮੈਂ ਇਸ ਤਰ੍ਹਾਂ ਤਾਂ ਨਹੀਂ ਕਹਿ ਸਕਦੀ ਕਿ ਕੋਈ ਜਾਦੂ ਮੰਤਰ ਹੋ ਜਾਣਾ ਕਿ ਆਪਾਂ 10 ਦਿਨ ਜਾਂ 20 ਦਿਨ ਇਹਦਾ ਇਸਤੇਮਾਲ ਕਰੀਏ ਕਿ ਆਪਣੇ ਅੱਖਾਂ ਦੀ ਰੌਸ਼ਨੀ ਵੱਧ ਜਾਊਗੀ ਜਾਂ ਫਿਰ ਆਪਣੇ ਅੱਖਾਂ ਦਾ ਚਸ਼ਮਾ ਉਦੋਂ ਹੀ ਉਤਰ ਜਾਣਾ। ਨਹੀਂ, ਇਹ ਨੁਸਖਾ ਕਮ ਸੇ ਕਮ ਤੁਸੀਂ ਮਹੀਨਾ 2 ਮਹੀਨਾ ਜਿਹੜਾ ਇਸਤੇਮਾਲ ਕਰਕੇ ਦੇਖਣਾ, ਕਮ ਸੇ ਕਮ 1 ਮਹੀਨਾ ਤੁਸੀਂ ਲਗਾਤਾਰ ਇਸਤੇਮਾਲ ਕਰਕੇ ਦੇਖਿਓ ਤੇ ਫਿਰ ਤੁਹਾਨੂੰ ਇਹਦਾ ਰਿਜ਼ਲਟ ਆਉਣਾ ਸਟਾਰਟ ਹੋ ਜਾਣਾ ਤੇ ਫਿਰ ਹੌਲੀ ਹੌਲੀ ਤੇ ਤੁਹਾਡਾ ਵਿਸ਼ਵਾਸ ਵੀ ਬਣਨਾ ਸਟਾਰਟ ਹੋ ਜਾਣਾ। ਤੇ ਤੁਸੀਂ ਜ਼ਰੂਰ ਇਹਦਾ ਇਸਤੇਮਾਲ ਕਰਿਓ। ਤੇ ਸਭ ਤੋਂ ਪਹਿਲਾਂ ਜਿਹੜੀ ਕਿ ਸੌਂਫ ਮੈਂ ਲੈ ਲਈ ਪਾਈਆ ਤੇ ਅੱਧਾ ਕਿਲੋ ਬਦਾਮ ਲੈ ਲੈਣੇ ਆ। ਬਦਾਮ ਜਿਹੜਾ ਕਿ ਅਸੀਂ ਵਧੀਆ ਕੁਆਲਿਟੀ ਦੇ ਲੈਣੇ ਆ। ਆਹ ਜਿਹੜੇ ਮੈਂ ਬਦਾਮ ਲਿੱਤੇ, ਇਹ ਹੈਗੇ ਮਾਮਰਾ ਬਦਾਮ। ਤੇ ਨਾਲ ਹੀ ਇੰਨੀ ਅਸੀਂ ਲੈ ਲੈਣੀ ਮਿਸ਼ਰੀ। ਮਿਸ਼ਰੀ ਜਿਹੜੀ ਅਸੀਂ ਧਾਗੇ ਵਾਲੀ ਮਿਸ਼ਰੀ ਲੈਣੀ ਹੈ, ਆਮ ਜਿਹੜੀ ਮਿਸ਼ਰੀ ਨਹੀਂ ਲੈਣੀ, ਜਿਹੜੀ ਦੂਸਰੀ ਮਿਸ਼ਰੀ ਮਿਲਦੀ ਹੈ। ਤੇ ਜਿਹੜੀ ਮੋਟੀ ਡਲੀਆਂ ਦੇ ਵਿੱਚ ਪੰਸਾਰੀ ਦੀ ਦੁਕਾਨ ਤੋਂ ਆਵੀਂ ਉਹ ਵਾਲੀ ਧਾਗੇ ਵਾਲੀ ਜਿਹੜੀ ਮਿਸ਼ਰੀ ਮਿਲ ਜਾਂਦੀ ਹੈ। ਤੇ ਉਸ ਤੋਂ ਬਾਅਦ ਲੈ ਲੈਣੀਆਂ ਅਸੀਂ ਕਾਲੀਆਂ ਮਿਰਚਾਂ। ਕਾਲੀਆਂ ਮਿਰਚਾਂ ਜਿਹੜੀਆਂ ਥੋੜ੍ਹੀਆਂ ਜਿਹੀਆਂ ਲੈਣੀਆਂ, ਤਕਰੀਬਨ 10 ਗ੍ਰਾਮ ਲੈ ਲਓ ਜਾਂ 15 ਗ੍ਰਾਮ, ਬਸ ਇੰਨੀਆਂ ਕੁ ਕਾਲੀਆਂ ਮਿਰਚਾਂ ਲੈਣੀਆਂ। ਜੇ ਇਹਦੀ ਜਗ੍ਹਾ ਭੂਰੀ ਮਿਰਚ ਮਿਲ ਜਾਵੇ ਤਾਂ ਉਹ ਸਭ ਤੋਂ ਵਧੀਆ, ਜੇਕਰ ਨਹੀਂ ਤਾਂ ਤੁਸੀਂ ਆਹੀ ਕਾਲੀ ਮਿਰਚ ਜਿਹੜੀ ਇਸਤੇਮਾਲ ਕਰ ਲਿਓ। ਤੇ ਥੋੜ੍ਹੀ ਜਿਹੀ ਲੈ ਲੈਣੀ ਹੈ, 20 ਤੋਂ 30 ਗ੍ਰਾਮ ਤੱਕ ਆਪਾਂ ਲੈ ਸਕਦੇ ਖਸਖਸ। ਖਸਖਸ ਵੀ ਜਿਵੇਂ ਤੁਹਾਨੂੰ ਪਤਾ ਹੀ ਹੈ ਆਪਣੇ ਦਿਮਾਗ ਲਈ ਬਹੁਤ ਵਧੀਆ ਹੈ। ਤੇ ਇਸ ਨੁਕਤੇ ਦਾ ਜਦੋਂ ਅਸੀਂ ਇਸਤੇਮਾਲ ਕਰਨਾ ਸਟਾਰਟ ਕਰ ਦੇਣਾ ਤੇ ਤੁਸੀਂ ਦੇਖਿਓ ਆਪਣੀ ਸਕਿਨ ਤੇ, ਤੇ ਆਪਣੇ ਦਿਮਾਗ ਲਈ ਬਹੁਤ ਚੰਗੀ ਹੈ ਤੇ ਕਿੰਨੇ ਜ਼ਿਆਦਾ ਇਹਦੇ ਬੈਨੀਫਿਟ ਹੋਣੇ ਆ। ਇਹ ਕੋਈ ਮੇਰਾ ਨੁਕਤਾ ਨਹੀਂ ਹੈਗਾ, ਇਹ ਆਪਣਾ ਆਮ ਜਿਹੜਾ ਸਦੀਆਂ ਤੋਂ ਹੀ ਆਪਣੇ ਬਜ਼ੁਰਗ ਇਸਤੇਮਾਲ ਕਰ ਰਹੇ ਸੀ, ਜਿਹੜੇ ਕਿ ਆਪਾਂ ਅੱਜ ਕੱਲ੍ਹ ਆਪਣੀ ਨੱਠ ਭੱਜ ਦੀ ਜ਼ਿੰਦਗੀ ਦੇ ਵਿੱਚ ਇਹ ਵਾਲੀਆਂ ਪੁਰਾਣੀਆਂ ਚੀਜ਼ਾਂ ਘਰੇਲੂ ਭੁੱਲ ਚੁੱਕੇ ਹਾਂ ਤੇ ਅਸੀਂ ਜ਼ਿਆਦਾਤਰ ਦਵਾਈਆਂ ਵੱਲ ਜਾਂਦੇ ਹਾਂ। ਤੇ ਇਸ ਨੁਸਖੇ ਦਾ ਇਸਤੇਮਾਲ ਕਰਨ ਨਾਲ ਕੋਈ ਵੀ ਜਾਣੀ ਕਿ ਨੁਕਸਾਨ ਨਹੀਂ ਹੋ ਸਕਦਾ, ਕੋਈ ਵੱਡੇ ਛੋਟੇ ਕੋਈ ਵੀ ਇਹਦਾ ਇਸਤੇਮਾਲ ਕਰ ਸਕਦੇ ਆ। ਇੱਕ ਚਮਚ ਤੁਸੀਂ ਸਵੇਰੇ ਦੁੱਧ ਦੇ ਨਾਲ ਲੈ ਲਓ ਜਾਂ ਰਾਤ ਨੂੰ ਲੈ ਲਓ, ਜਿੱਦਾਂ ਵੀ ਤੁਹਾਨੂੰ ਸਹੀ ਲੱਗੇ, ਜਾਂ ਦੁੱਧ ਦੇ ਵਿੱਚ ਘੋਲ ਕੇ ਲੈ ਲਓ। ਜੇ ਇਸ ਤਰ੍ਹਾਂ ਹੀ ਤੁਸੀਂ ਪਾਊਡਰ ਲੈ ਕੇ ਉੱਪਰੋਂ ਦੁੱਧ ਪੀ ਲਓ, ਉਹ ਵੀ ਸਭ ਤੋਂ ਵਧੀਆ ਹੈ। ਤੇ ਇਹਦਾ ਇਸਤੇਮਾਲ ਜਿਵੇਂ ਕਿ ਹੁਣ ਗਰਮੀਆਂ ਹੈ ਤੇ ਕਈਆਂ ਦੀ ਗਰਮ ਤਸੀਰ ਹੁੰਦੀ ਹੈ, ਵੈਸੇ ਤਾਂ ਇਹਦਾ ਬੈਲੈਂਸ ਬਣਾਉਣ ਦੇ ਲਈ ਇਹਦੇ ਵਿੱਚ ਸੌਂਫ ਤੇ ਮਿਸ਼ਰੀ, ਇਹਦੀ ਤਸੀਰ ਹੁੰਦੀ ਠੰਡੀ, ਉਹ ਪਾ ਦਿੱਤੀ ਤੇ ਕੋਈ ਵੀ ਤੁਹਾਨੂੰ ਇਹਦਾ ਸਾਈਡ ਇਫੈਕਟ ਨਹੀਂ ਹੋਣਾ। ਜੇਕਰ ਤੁਹਾਨੂੰ ਲੱਗਦਾ ਕਿ ਤੁਹਾਡੀ ਤਸੀਰ ਜਿਵੇਂ ਕਿ ਜ਼ਿਆਦਾ ਹੀ ਗਰਮ ਹੁੰਦੀ ਕਈਆਂ ਨੂੰ ਵੀ ਤੇ ਬਦਾਮ ਹੈ ਇਹਦੇ ਵਿੱਚ, ਤੇ ਤੁਸੀਂ ਕੀ ਕਰਨਾ, ਇੱਕ ਚਮਚ ਦੀ ਬਜਾਏ ਅੱਧਾ ਚਮਚ ਲੈ ਲੈਣਾ ਤੇ ਅੱਧਾ ਚਮਚ ਤੁਸੀਂ ਉਹ ਦੁੱਧ ਦੇ ਨਾਲ ਲੈ ਲਓ ਲਗਾਤਾਰ। ਤੇ ਆਪਾਂ ਕੋਸ਼ਿਸ਼ ਕਰਨੀ ਵੀ ਕੋਈ ਵੀ ਨਾਗਾ ਨਾ ਪਵੇ ਤੇ ਰੋਜ਼ ਅਸੀਂ ਇਹ ਇਸਤੇਮਾਲ ਕਰਨਾ ਹੀ ਕਰਨਾ ਹੈ। ਤੇ ਉਸ ਤੋਂ ਬਾਅਦ ਤੁਸੀਂ ਰਿਜ਼ਲਟ ਆਪਣੇ ਆਪ ਦੇਖੋਗੇ।
ਅੱਜ ਕੱਲ੍ਹ ਆਮ ਹੀ ਬੱਚਿਆਂ ਦੇ ਹੈ ਨਾ ਛੋਟੀ ਉਮਰ 'ਚ ਹੀ ਲੱਗ ਜਾਂਦੇ, ਨਹੀਂ ਤਾਂ 70 ਸਾਲ ਤੋਂ ਉੱਪਰ ਜਿਹੜੇ ਚਸ਼ਮੇ, ਆਮ ਜਿਹੜੇ ਚਸ਼ਮੇ ਅਸੀਂ ਵੀ ਆਪਣੀ ਬਚਪਨ ਦੇ ਵਿੱਚ ਬਜ਼ੁਰਗਾਂ ਦੇ ਲੱਗੇ ਹੋਏ ਚਸ਼ਮੇ ਦੇਖੇ ਸੀਗੇ, ਤੇ ਹੁਣ ਹੀ ਛੋਟੀ ਛੋਟੀ ਉਮਰ ਦੇ ਵਿੱਚ ਹੀ ਚਸ਼ਮੇ ਲੱਗ ਗਏ। ਇਹਦਾ ਤੁਸੀਂ ਦੇਖ ਲਓ ਜਾਂ ਕਿ ਬੱਚਿਆਂ ਦੀ ਅੱਜ ਕੱਲ੍ਹ ਪੜ੍ਹਾਈ ਇੱਦਾਂ ਦੀ ਹੈ ਤੇ ਦਿਮਾਗੀ ਸਟ੍ਰੈਸ ਜ਼ਿਆਦਾ ਹੈ, ਫੋਨ ਜ਼ਿਆਦਾ ਚਲਾਉਂਦੇ, ਟੀਵੀ ਜ਼ਿਆਦਾ ਦੇਖਦੇ ਹੈ, ਜਾਂ ਆਪਣਾ ਖਾਣ ਪਾਣ ਇੱਦਾਂ ਦਾ ਹੈ, ਬੱਚੇ ਮਤਲਬ ਬਾਹਰਲੀਆਂ ਚੀਜ਼ਾਂ ਜ਼ਿਆਦਾ ਹੈ ਨਾ ਖਾ ਕੇ ਰਾਜੀ ਹੈ। ਕੁਛ ਵੀ ਕਾਰਨ ਲਾ ਲਓ ਕਿ ਅੱਜ ਕੱਲ੍ਹ ਹੈ ਇਹ ਪ੍ਰੋਬਲਮ ਬਹੁਤ ਜ਼ਿਆਦਾ ਹੈ। ਕੋਈ 100 ਦੇ ਵਿੱਚੋਂ 20% ਹੁੰਦੇ ਜਿਹੜੇ ਬੱਚਿਆਂ ਦੀ ਆਪਣੀ ਨਿਗਾਹ ਐਨ ਪੂਰੀ ਹੁੰਦੀ ਹੈ, ਨਹੀਂ ਤਾਂ ਤਕਰੀਬਨ ਕੋਈ ਨਾ ਕੋਈ ਅੱਖਾਂ ਦੀ ਬੱਚਿਆਂ ਨੂੰ ਪ੍ਰੋਬਲਮ ਹੁੰਦੀ ਹੈ, ਕਿਉਂਕਿ ਫੋਨ ਦੇ ਵਿੱਚ ਸਾਰਾ ਦਿਨ ਅੱਖਾਂ ਜਿਹੜੀਆਂ ਆਪਣੀਆਂ ਗੱਡੀਆਂ ਹੀ ਰਹਿੰਦੀਆਂ। ਚਾਹੇ ਪੜ੍ਹਾਈ ਲਈ ਰੱਖ ਲਓ, ਚਾਹੇ ਤੁਸੀਂ ਆਮ ਜਿੱਦਾਂ ਬੱਚੇ ਫੋਨ ਗੇਮਾਂ ਵਗੈਰਾ ਲਈ ਚਲਾਉਂਦੇ ਹੀ ਹੈ। ਤੇ ਜ਼ਰੂਰ ਇਸਤੇਮਾਲ ਕਰਨਾ। ਇਹ ਸਾਰਾ ਕੁਛ ਪੀਸ ਲੈਣਾ ਹੈ ਤੇ ਅਸੀਂ ਇੱਕ ਗੱਲ ਦਾ ਧਿਆਨ ਰੱਖਣਾ ਹੈ, ਕੁਛ ਵੀ ਅਸੀਂ ਭੁੰਨਣਾ ਨਹੀਂ। ਜਿਵੇਂ ਕਿ ਸੌਂਫ ਹੈ, ਅਸੀਂ ਸੋਚੀਏ ਵੀ ਕਿ ਇਹਨੂੰ ਇੱਦਾਂ ਹੀ ਰੋਸਟ ਕਰਕੇ ਉਹਦੇ ਨਾਲ ਕਿ ਵਧੀਆ ਆਪਣੀ ਜਿਹੜੀ ਪੀਸ ਹੋ ਜੂਗੀ, ਤੇ ਨਹੀਂ, ਅਸੀਂ ਉਹ ਰੋਸਟ ਨਹੀਂ ਕਰਨੀ ਹੈਗੀ। ਰੋਸਟ ਕਰਨਾ ਉਹਦੇ ਨਾਲ ਇੱਕ ਅਲੱਗ ਤਰ੍ਹਾਂ ਦੀ ਮਤਲਬ ਉਹ 'ਚੋਂ ਸਮੈਲ ਆਉਂਦੀ ਹੈ ਤੇ ਉਹ ਅਸੀਂ ਬਿਲਕੁਲ ਰੋਸਟ ਨਹੀਂ ਕਰਨੀ। ਜਿਵੇਂ ਕਿ ਹੁਣ ਧੁੱਪ ਬਹੁਤ ਜ਼ਿਆਦਾ, ਤੁਸੀਂ ਧੁੱਪ ਲਵਾ ਸਕਦੇ ਜੇ ਤੁਹਾਨੂੰ ਲੱਗਦਾ ਵੀ ਥੋੜ੍ਹੀ ਵੀ ਨਮੀ ਦੀ ਮਾਤਰਾ ਹੋਣ ਕਰਕੇ ਸੌਂਫ ਜਿਹੜੀ ਵੈਸੇ ਵੀ ਚੀੜੀ ਹੁੰਦੀ ਹੈ ਤੇ ਉਹ ਵਧੀਆ ਨਹੀਂ ਪੀਸ ਹੁੰਦੀ, ਤੇ ਤੁਸੀਂ ਉਹ ਧੁੱਪ ਲਵਾ ਸਕਦੇ ਉਹਨੂੰ। 1-2 ਘੰਟਾ ਧੁੱਪ ਲਵਾਉਣ ਤੋਂ ਬਾਅਦ ਫਿਰ ਅਸੀਂ ਪੀਸਣੀ। ਫਿਰ ਜੇਕਰ ਜ਼ਿਆਦਾ ਹੀ ਆਪਾਂ ਫਾਈਨ ਜਿਹੜਾ ਪਾਊਡਰ ਬਣਾਉਣਾ ਤੇ ਉਹਨੂੰ ਛਾਨਣੀ ਦੇ ਵਿੱਚੋਂ ਛਾਣ ਲਓ, ਤੇ ਉਸ ਤੋਂ ਬਾਅਦ ਜਿਹੜਾ ਉੱਪਰ ਉਹਦਾ ਮੋਟਾ ਮਿਸ਼ਰਣ ਹੈ ਉਹਨੂੰ ਜਾਂ ਚਾਹ ਵਗੈਰਾ ਜਾਂ ਉੱਦਾਂ ਤੁਸੀਂ ਇਸਤੇਮਾਲ ਕਰ ਸਕਦੇ ਹੋ, ਤੁਸੀਂ ਵਿੱਚ ਮਿਕਸ ਨਾ ਕਰਿਓ। ਇਸ ਤਰ੍ਹਾਂ ਹੀ ਮਿਸ਼ਰੀ ਅਸੀਂ ਕੁੱਟ ਲੈਣੀ ਪਹਿਲਾਂ ਬਰੀਕ ਬਰੀਕ, ਕੁੱਟਣ ਤੋਂ ਬਾਅਦ ਫਿਰ ਮਿਕਸੀ ਦੇ ਵਿੱਚ ਪੀਸ ਲਵਾਂਗੇ, ਨਾਲ ਹੀ ਬਦਾਮ ਤੇ ਨਾਲ ਹੀ ਕਾਲੀਆਂ ਮਿਰਚਾਂ, ਸਾਰੇ ਕੁਝ ਨੂੰ ਚੰਗੀ ਤਰ੍ਹਾਂ ਰਲਾ ਲੈਣਾ। ਤੇ ਅਸੀਂ ਕਿਸੇ ਵੀ ਕੱਚ ਦੇ, ਜ਼ਿਆਦਾ ਤਾਂ ਆਪਾਂ ਕੋਸ਼ਿਸ਼ ਕਰਨੀ ਕਿ ਕੱਚ ਦਾ ਬਰਤਨ ਹੋਵੇ, ਉਹਦੇ ਵਿੱਚ ਪਾ ਕੇ ਰੱਖਣਾ। ਇਹਨੂੰ 1 ਮਹੀਨੇ ਤੱਕ ਅਸੀਂ ਇਸਤੇਮਾਲ ਕਰ ਸਕਦੇ ਹਾਂ, ਕਿ ਕੋਈ ਜ਼ਿਆਦਾ ਦੇਰ ਜੇਕਰ ਅਸੀਂ ਇਕੱਠੀ ਸਾਰਾ ਸਮਾਨ ਜਿਵੇਂ ਕਿ ਪੀਸ ਕੇ ਰੱਖ ਲਈਏ, ਕਿ ਕਈ ਵਾਰੀ ਜਿੱਦਾਂ ਹੁਣ ਅੱਗੇ ਬਰਸਾਤ ਆਉਣੀ ਹੈ ਤੇ ਜਾਲਾ ਵੀ ਲੱਗ ਜਾਂਦਾ, ਇਸ ਲਈ ਹੋ ਸਕਦਾ ਸੀ ਅਸੀਂ ਇੰਨਾ ਹੀ ਮਤਲਬ ਪੀਸ ਕੇ ਰੱਖੀਏ। ਬਾਕੀ ਤੁਸੀਂ ਆਪਣੇ ਮੈਂਬਰਾਂ ਦੇ ਮੁਤਾਬਕ ਪੀਸ ਕੇ ਰੱਖ ਲਿਓ, ਜਿੰਨੇ ਵੀ ਆਪਣੇ ਕਈ ਵਾਰੀ ਘਰ 'ਚ ਜ਼ਿਆਦਾ ਮੈਂਬਰ ਹੁੰਦੇ ਆ ਉਸ ਤੋਂ ਮੁਤਾਬਕ, ਯਾਨੀ ਕਿ ਕਮ ਸੇ ਕਮ ਮਤਲਬ ਮਹੀਨਾ ਹੈ ਨਾ ਚੱਲਣਾ ਚਾਹੀਦਾ ਇਹ, ਮਹੀਨੇ ਤੋਂ ਜ਼ਿਆਦਾ ਨਹੀਂ ਹੈਗਾ। ਉਸ ਤੋਂ ਬਾਅਦ ਫਿਰ ਦੁਬਾਰਾ ਹੋਰ ਪੀਸ ਲਓ। ਇਹ ਕੋਈ ਆਮ ਹੀ ਆਪਣੇ ਜਿੱਦਾਂ ਹੈ ਨਾ ਕਿ ਘਰਾਂ ਦੇ ਵਿੱਚ ਇਹ ਵਾਲਾ ਸਮਾਨ ਮਿਲ ਹੀ ਜਾਂਦਾ, ਇਹ ਤਾਂ ਹੈ ਨਹੀਂ ਕਿ ਇਹ ਸਾਨੂੰ ਬਹੁਤ ਜਾਣੀ ਸਪੈਸ਼ਲ ਜਾ ਕੇ ਲਿਆਉਣਾ ਪਊਗਾ। ਇਹ ਤਾਂ ਆਮ ਹੀ ਆਪਣੀ ਰਸੋਈ ਦੇ ਵਿੱਚ ਆਹ ਵਾਲਾ ਸਾਰਾ ਸਮਾਨ ਹੁੰਦਾ ਹੈ। ਇੰਨੀ ਕੁ ਸੀਗੀ ਮੇਰੀ ਵੀਡੀਓ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਤੇ ਤੁਸੀਂ ਜ਼ਰੂਰ ਦੱਸਣਾ ਤੁਹਾਨੂੰ ਇਹ ਕਿਸ ਤਰ੍ਹਾਂ ਲੱਗਿਆ ਮੇਰਾ ਇਹ ਵਾਲਾ ਨੁਕਤਾ। ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਤੇ ਫੁੱਲ ਵਾਚ ਕਰਿਓ। ਜੇਕਰ ਵਧੀਆ ਲੱਗਦੀ ਹੈ ਤਾਂ ਸ਼ੇਅਰ ਕਰ ਦਿਓ ਤਾਂ ਕਿ ਹੋਰ ਵੀ ਤੁਹਾਡੇ ਵਰਗੇ ਭੈਣ ਭਰਾਵਾਂ ਦੇ ਜਿਹੜਾ ਆਹ ਵਾਲਾ ਨੁਕਤਾ ਕੰਮ ਆ ਸਕੇ ਤੇ ਉਹ ਵੀ ਇਸਤੇਮਾਲ ਕਰ ਸਕਣ। ਤੇ ਇੰਨੀ ਕੁ ਸੀਗੀ ਮੇਰੀ ਅੱਜ ਦੀ ਵੀਡੀਓ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। ਮੈਂ ਵਾਹਿਗੁਰੂ ਅੱਗੇ ਹਮੇਸ਼ਾ ਹੀ ਇਹੀ ਅਰਦਾਸ ਕਰਦੀ ਹਾਂ, ਤੁਸੀਂ ਸਾਰੇ ਆਪਣੇ ਆਪਣੇ ਘਰਾਂ ਦੇ ਵਿੱਚ ਹੱਸਦੇ ਰਹੋ, ਵਸਦੇ ਰਹੋ ਤੇ ਵਾਹਿਗੁਰੂ ਸਭ ਨੂੰ ਚੜ੍ਹਦੀ ਕਲਾ ਬਖਸ਼ੇ। ਚੰਗਾ ਜੀ, ਰੱਬ ਰਾਖਾ।